ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ ਹੈ ਤੇ ਟਾਈਮ ਹੋ ਚੁੱਕਿਆ 8 ਵੱਜ ਕੇ 10 ਮਿੰਟ, ਹਨਾ? 8 ਵੱਜ ਕੇ 10 ਮਿੰਟ ਤੋਂ ਸਟਾਰਟ ਹੈ ਮੇਰੀ ਵੀਡੀਓ। ਤੇ ਅੱਜ ਹੈ ਜੀ ਸ਼ਿਵਰਾਤਰੀ। ਆਪ ਸਾਰਿਆਂ ਨੂੰ ਹੈਪੀ ਸ਼ਿਵਰਾਤਰੀ, ਜਿਹੜੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਵੀ, ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ, ਹਨਾ? ਤੇ ਅੱਜ ਹੈ ਸ਼ਿਵਰਾਤਰੀ ਔਰ ਮੈਂ ਅੱਜ ਮੰਦਿਰ ਨਹੀਂ ਜਾਣਾ, ਕਿਉਂਕਿ ਕਈ ਹਰ ਵਾਰ ਜਾਂਦੀ ਹਾਂ, ਲੇਕਿਨ ਮੇਰੀ ਤਬੀਅਤ ਠੀਕ ਨਹੀਂ ਹੈ, ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੀ ਕੱਲ੍ਹ ਵੀ ਸਾਰਾ ਦਿਨ ਪਈ ਰਹੀ ਮੈਂ। ਔਰ ਰੂਪ ਐਂਡ ਜੋਤ ਜਾਊਂਗੀਆਂ ਦੋਨੋਂ। ਰੂਪ ਨੂੰ ਕਿਹਾ ਮੈਂ, ਜੋਤ ਨੂੰ, ਵੀ ਤੁਸੀਂ ਜਾ ਕੇ ਜਲ ਚੜ੍ਹਾ ਆਓ, ਕਿਉਂਕਿ ਚੰਗਾ ਹੁੰਦਾ ਹਨਾ, ਇਹ ਵੀ ਤਿਉਹਾਰ ਹੈ, ਫੈਸਟੀਵਲ ਹੈ ਅੱਜ। ਔਰ ਜੋਤ ਜਾਊਗੀ, ਰੂਪ ਜਾਊਗੀ ਨਹਾ ਧੋ ਕੇ, ਹੁਣ ਇਹਨਾਂ ਨੇ ਵੀ ਜਾਣਾ ਮੰਦਰ। ਤੇ ਜੋ ਵੀ ਹੈਗਾ, ਬਬਜੋਤ ਕੇ ਪਾਪਾ ਵੀ ਚਲੇ ਜਾਊਂਗੇ। ਔਰ ਮੈਂ ਫਿਲਹਾਲ ਹੁਣੇ ਉੱਠੇ ਆ, ਜਸਟ ਅੱਜ ਅਸੀਂ ਲੇਟ ਉੱਠੇ ਆ, 7:30 ਵਜੇ। ਔਰ ਮੈਂ ਨਾ ਬਾਰਿਸ਼ ਲੱਗੀ ਵੀ ਥੀ, ਮੈਂ ਸਟੈਂਡ ਕੇ ਉੱਪਰ ਕੱਪੜੇ ਨਹੀਂ ਪਾਏ ਕਿਉਂਕਿ ਜ਼ਿਆਦਾ ਨਹੀਂ ਤੇ, ਥੋੜੇ ਜਿਹੇ ਹੀ ਕੱਪੜੇ ਤੇ, ਜ਼ਿਆਦਾ ਤਾਂ ਨਹੀਂ ਤੇ, ਬਸ ਚਾਰ ਕੱਪੜੇ ਹੀ ਹੈ ਸਾਰੇ, ਮੈਂ ਉਰੀ ਫੈਲਾਤੇ ਤੇ ਕਿਉਂਕਿ ਬਾਰਿਸ਼ ਹੋ ਗਈ ਥੀ ਰਾਤ। ਔਰ ਹੁਣ ਮੈਂ ਤਾਰ ਤੇ ਸੁੱਕਣੇ ਪਾ ਰਹੀ ਹਾਂ ਬਾਹਰ ਕੱਪੜੇ, ਕਿਉਂਕਿ ਹੁਣ ਮੌਸਮ ਠੀਕ ਹੋ ਗਿਆ ਥੋੜਾ ਜਿਹਾ, ਲੇਕਿਨ ਫਿਰ ਵੀ ਬੱਦਲ ਹੋਇਆ ਹੋਇਆ ਹੈ, ਕਦੇ ਮੀਂਹ ਕਦੇ ਕਣੀ। मेरे बच्चे अभी सो रहे हैं। ਰੂਪ ਉੱਠ ਗਈ। ਜੋਤ, ਹੁਣ ਤੂੰ ਨਹਾ ਲੈ, ਠੀਕ ਹੈ? ਪਰ ਰੂਪ ਨੇ ਨਹਾਣਾ ਹਲੇ। ਰੂਪ ਅਭੀ ਹੈ ਸਿਰ ਨਹੀਂ ਨਹਾਣਾ ਹੈਗਾ। ਕਲਚਰ ਲੈ ਲਾ, ਕਲਚਰ, ਕਲਚਰ ਲਾ ਲਈ। ਆ ਕਿਆ ਪਾਇਆ? ਅੱਛਾ, ਦੂਏ ਕੱਪੜੇ ਪਾਏ ਹੈ। ਇੱਧਰ ਚੱਲ ਰਿਹਾ ਮੂਲ ਮੰਤਰ। ਔਰ ਰੂਪ ਹਲੇ ਬਾਅਦ ਕੇ ਵਿੱਚ ਨਹਾਏਗੀ, ਪਹਿਲਾਂ ਬਬਜੋਤ ਕੇ ਪਾਪਾ ਨਹਾ ਲਏ ਆ, ਜੋਤ ਗਈ ਨਹਾਣ। ਮੈਂ ਨਹਾਉਂਗੀ ਸਭ ਤੇ ਬਾਅਦ ਕੇ ਵਿੱਚ, ਕਿਉਂਕਿ ਮੈਂ ਪਹਿਲਾਂ ਰੋਟੀ ਬਣਾਣੀ ਹੈ, ਉਸ ਤੋਂ ਬਾਅਦ ਇਹਨਾਂ ਨੂੰ ਖਿਲਾ ਕੇ ਸਭ ਤੇ ਬਾਅਦ ਕੇ ਵਿੱਚ ਨਹਾਉਂਗੀ ਮੈਂ। ਫਿਲਹਾਲ ਮੈਂ ਦੁੱਧ ਰੱਖਿਆ ਵਾ ਪਹਿਲਾਂ ਗਰਮ ਹੋਣਾ, ਕਿਤੇ ਉਬਲ ਜੇ, ਮੈਂ ਗੱਲਾਂ ਬਾਤਾਂ ਹੀ ਮਾਰਦੀ ਰਵਾਂ। ਤੇ ਇੱਧਰ ਦੁੱਧ ਹੋ ਰਿਹਾ ਗਰਮ, ਔਰ ਦੁੱਧ ਗਰਮ ਹੋ ਜਾਊਗਾ, ਉਸ ਤੋਂ ਬਾਅਦ ਮੈਂ ਰੋਟੀ ਬਣਾਦਾ ਪਹਿਲਾਂ, ਫਿਰ ਉਸ ਤੋਂ ਬਾਅਦ ਮੈਂ ਵੀ ਨਹਾਣਾ ਹੀ ਹੈ। ਫਿਲਹਾਲ ਬਣਾਈਏ ਫੁਲਕੇ ਫਲਕੇ ਬਈ, ਰੋਟੀ ਪਾਣੀ। ਲੋ ਜੀ, ਰੂਪੈਂਜਲ ਵੀ ਨਹਾ ਲਈ, ਜੋਤ ਵੀ। ਰੂਪ ਪਈ ਹੈ ਸਾਹਮਣੇ ਔਰ ਜੋਤ ਜਾ ਰਹੀ ਹੈ ਮੰਦਰ। ਕਹਿੰਦੀ, "ਮੰਮਾ, ਮੰਦਰ ਮੈਂ ਚਲੀ ਜਾਵਾਂ।" ਮੈਂ ਕਿਹਾ, "ਚਲੋ ਜਾਓ।" ਇਹ ਫੁੱਲ ਫਲ ਲੈ ਰਹੀ ਹੈ ਤੇ ਭੋਲੇਨਾਥ को नहलाने जा रही है। ਹੈਪੀ ਸ਼ਿਵਰਾਤਰੀ ਸਾਰਿਆਂ ਨੂੰ। ਮੈਂ ਲਾਇਆ ਵਾ ਪਾਣੀ, ਉੱਪਰ ਮੋਟਰ ਲਾਈ ਵੀ ਹੈ ਟੈਂਕੀ। ਉਹ ਮੈਂ ਧੋਇਆ ਤਾਂ ਵਾਸ਼ਰੂਮ ਤਾਂ ਕਰਕੇ। ਹਾਂ, ਰੁਕ ਜਾ ਜੋਤ, ਰੂਪ ਆ ਰਹੀ ਹੈ। मैं देखती हूँ भी भर गई टैंकी। ਦੌੜ ਜੋ। ਦੀਦੀ ਗਈ, ਜੈ ਕਰਕੇ ਆਈਂ ਸਮਾਰ ਕੇ। ਚਲੀ ਗਈ ਜੈ ਕਰਨ। ਔਰ ਮੈਂ ਲਾਈ ਵੀ ਹੈ ਮੋਟਰ, ਸਾਹਮਣੇ ਦੇਖ ਰਹੀ ਹਾਂ ਕਿ ਟੈਂਕੀ ਭਰ ਗਈ ਕਿ ਨਹੀਂ ਭਰ ਗਈ। ਹਲੇ ਭਰੀ ਨਹੀਂ ਹੈਗੀ। ਫਿਰ ਮੈਂ ਲਾਣਾ ਝਾੜੂ। ਦੇਖਿਓ ਕਿ ਪਿੱਛੇ ਕਿੰਨੀ ਡਸਟ ਹੈ। ਕਮੈਂਟ ਕਰਕੇ ਦੱਸੋ ਕਿਹਨੂੰ ਕਿਹਨੂੰ ਲਿਖਣੇ ਦਾ ਸ਼ੌਂਕ ਹੈ। ਮੈਨੂੰ ਇਦਾਂ ਲਿਖਣੇ ਦਾ ਬਹੁਤ ਸ਼ੌਂਕ ਹੈ, ਕੁਝ ਵੀ ਲਿਖ ਦਿੰਨੇ ਆ, ਹਨਾ? ਐਂਡ ਰੂਪ, ਆਰ ਬਣਾ ਤਿਆ ਮੈਂ। ਓਹੋ, ਹਲੇ ਟੈਂਕੀ ਭਰੀ ਨਹੀਂ ਹੈਗੀ। ਔਰ ਮੈਂ ਇੰਤਜ਼ਾਰ ਕਰ ਰਹੀ ਹਾਂ ਟੈਂਕੀ ਭਰਨ ਦਾ, ਕਿਉਂਕਿ ਮੋਟਰ ਕੀ ਆਵਾਜ਼ ਆ ਰਹੀ ਹੈ ਬਹੁਤ ਜ਼ਿਆਦਾ। ਟੈਂਕੀ ਭਰੂਗੀ, ਫਿਰ ਆਪਾਂ ਪਾਣੀ ਬੰਦ ਕਰ ਦੇਣਾ ਹੈ। ਹਾਂ, ਭਰ ਗਈ। ਇੱਕ ਨਾ ਬੈਲ ਜੀ ਆਂਦੀ ਹੈ, ਪਰ ਮੈਨੂੰ ਲੋੜ ਨਹੀਂ ਪੈਂਦੀ ਹੈਗੀ ਲਵਾਉਣ ਦੀ, ਕਿਉਂਕਿ ਮੈਂ ਦੇਖਦੀ ਰਹਿੰਦੀ ਹਾਂ ਵੀ ਭਰ ਗਈ, ਨਹੀਂ ਭਰ ਗਈ। ਤੇ ਫਿਲਹਾਲ ਹੁਣ ਆਪਾਂ ਲਾਉਂਗੇ ਝਾੜੂ ਤੇ ਮਿਲਦੇ ਹਾਂ ਥੋੜੀ ਦੇਰ ਤੱਕ, ਹਨਾ। ਝਾੜੂ ਪੋਚਾ ਲਾ ਕੇ, ਕੰਮ ਨਿਬੇੜ ਕੇ, ਨਹਾ ਧੋ ਕੇ ਫਿਰ ਮਿਲਦੇ ਹਾਂ ਆਪਾਂ ਥੋੜੀ ਦੇਰ ਤੱਕ। ਤੋ ਲੋ ਜੀ, ਕੰਮ ਧੰਦਾ ਹੋ ਗਿਆ ਮੇਰਾ ਫਿਨਿਸ਼। ਅੱਜ ਮੈਂ ਪਾਇਆ ਇਹ ਵਾਲਾ ਸੂਟ, ਜੋ ਕਿ ਮੈਂ ਹੁਣ ਘਰ ਹੀ ਪਾਇਆ ਕਰੂੰਗੀ, ਕਿਉਂਕਿ ਨਵਾਂ ਬਹੁਤ ਪਾ ਲਿਆ ਹਨਾ, ਪੁਰਾਣਾ ਹੋ ਗਿਆ। ਤੇ ਹੁਣ ਆਪਾਂ ਨੇ ਘਰਾਂ ਹੀ ਕੱਢ ਲਿਆ ਇਹ ਵਾਲਾ ਸੂਟ। ਤੇ ਕਿਉਂਕਿ ਅੱਜ ਖੇੜੇ ਕੇ ਉੱਪਰ ਕੀਰਤਨ ਹੈ, ਜੇ ਮੂਡ ਹੋਇਆ ਤਾਂ ਜਾਵਾਂਗੀ, ਅਗਰ ਮੂਡ ਨਾ ਹੋਇਆ ਫਿਰ ਨਹੀਂ ਜਾਣਾ। ਤੇ ਬਾਕੀ ਆਪਾਂ ਹੋ ਗਏ ਰੈਡੀ ਸ਼ੇਡੀ, ਔਰ ਹੁਣ ਬਣਾਣੀ ਹੈ ਮੈਂ ਚਾਹ, ਕਿਉਂਕਿ ਚਾਹ ਦਾ ਵੀ ਟਾਈਮ ਹੋ ਗਿਆ, 11:30 ਹੋ ਗਏ। ਚਾਹ ਕਿਹੜੇ ਕਿਹੜੇ ਨੇ ਪੀਣੀ ਹੈ? ਹੱਥ ਉੱਪਰ ਖੜੇ ਕਰੋ। ਜਿਹੜੇ ਜਿਹੜੇ ਨੇ ਚਾਹ ਪੀਣੀ ਹੈ, ਹੱਥ ਖੜੇ ਕਰੋ।
ਚਾਹ ਬਣਾ ਦੇ।
ਠੀਕ ਹੈ, ਚਾਹ ਪੀਣੀ ਆ ਸਾਰਿਆਂ ਨੇ। ਉੱਪਰ ਦੇ ਜੋਤ ਕੱਪੜੇ ਤਾਰ ਲਈ ਹੈ, ਚਿਟਕਣੀਆਂ ਨਾ ਵਿੱਚੇ ਪਾ ਦੀ। ਲੋ ਜੀ, ਆਪਾਂ ਬਣਾਈਏ ਚਾਹ ਹੁਣ, ਚਾਹ ਦਾ ਟਾਈਮ ਹੋ ਗਿਆ। ਕੈਮਰਾ ਰੱਖਦੇ ਆ ਸਾਹਮਣੇ।
उसमें नहीं आना, मुझे उसने खुद बोलकर खुआया।
क्या, किस चीज के?
अपने नाम की स्पेलिंग ही इसमें याद आ।
ਸਾਰੇ ਯਾਦ ਹੈ।
खुद बोल कर।
ਇਸਨੂੰ ਮਾਈ ਸੈਲਫ ਸਿਖਾਇਆ ਹੋਇਆ ਹੈ ਨਾ, ਤਾਂ ਕਰਕੇ ਫਿਰ ਇਸਨੂੰ, ਹਾਂ, ਪੂਰੇ ਹੀ ਯਾਦ ਹੈ ਇਸਨੂੰ। ਜੋਤ, ਚਿਟਕਣੀਆਂ ਨਾ ਉਸਕੇ ਵਿੱਚ ਪਾ ਦੀ, ਡੱਬਾ ਪਿਆ ਉੱਪਰ। ਇਹ ਕਿਆ, ਕਿਉਂ ਕੱਢਿਆ ਹੈ? क्या करूंगा इसका? ਇਸਕੇ ਵਿੱਚ ਬੈਲੂਨ ਤਾਂ ਫੁੱਟਦੇ ਨਹੀਂ। ਖਰਾਬ ਹੋਇਆ ਵਾ ਨਾ ਆਹ ਕਿ ਚੱਲਦਾ ਹੈ? ਦੇਖਿਓ, ਹੈ ਖਰਾਬ ਹੋਇਆ ਵਾ ਨਾ?
ਨਾ।
ਚਲਾ ਹੈ। ਹੁਣ ਦੀਵਾਲੀ ਨੂੰ ਚਲਾਏਂਗੇ ਆਪਾਂ ਨਾ, ਦੀਵਾਲੀ ਕਹਿ ਰਹੀ, ਹੋਲੀ ਨੂੰ। ਇਸਕੇ ਵਿੱਚ ਬੈਲੂਨ ਨਿਕਲेंगे ਕਲਰ ਵਾਲੇ। ਲੋ ਜੀ, ਚਾਹ ਕੇ ਬਈ ਬਾਣਾ। ਲੋ, ਚਾਹ ਲੈ ਲੋ।
ਥੋੜੀ ਜਿਹੀ।
ਦੇਖਿਓ, ਇਹ ਤਾਂ ਨਹੀਂ ਪਿਆ ਜੇ ਕੜੀ ਨਾ ਪਾਏਂਗੇ ਟੋਕਰੀ ਮਾ।
ये है मेरी चाय और ये है नमकीन। लो।
ਮਿਰਚਾਂ ਹੈ ਹਾਂ।
ਖਾ ਕੇ ਦੇਖੀ ਮੈਂ, ਮਿਰਚ ਹੈ ਥੋੜੀ ਜੀ ਵਿੱਚ। ਤੇਰੀ ਚਾਹ ਗਲਾਸ ਮਾ ਪਾ ਦੀ ਮੈਂ, ਆ ਕੇ ਪੀ ਲਈ ਆਪਣੀ। ਰੂਪ, ਤੇਰਾ ਛਿੱਪੜ ਠੰਡਾ ਹੋ ਰਿਹਾ, ਇੰਨਾ ਫਿਰ ਪੀ। ਹਵਾ ਚੱਲ ਗਈ, ਮੌਸਮ ਬਦਲਿਆ ਵਾ ਨਾ ਅੱਜ, ਤਾਂ ਹਵਾ ਚੱਲ ਰਹੀ ਹੈ। तो लो जी फ्रेंड्स, ਇੱਧਰ ਕਰ ਰਹੀ ਮੈਂ ਕੜ੍ਹੀ ਕੀ ਤਿਆਰੀ। ਜਾਣਾ ਤਾਂ ਮੈਂ ਮੰਦਰ ਕੇ ਵਿੱਚ, ਚਲੋ ਅੱਜ ਕੀਰਤਨ ਹੈ ਹਨਾ ਭੋਲੇਨਾਥ ਜੀ ਦਾ, ਪਰ ਭਵਜੋਤ ਕੇ ਪਾਪਾ ਕਹਿੰਦੇ ਕੜ੍ਹੀ ਖਾਣੀ ਹੈ ਅੱਜ, ਔਰ ਮੈਂ ਕੜ੍ਹੀ ਕੀ ਤਿਆਰੀ ਕਰ ਰਹੀ ਹਾਂ ਕਿਉਂਕਿ ਭਵਜੋਤ ਕੇ ਪਾਪਾ ਗਏ हैं, यानी ਮੇਰੇ ਹਸਬੈਂਡ ਖੱਟੀ ਲੱਸੀ ਲੈਣ ਗਏ ਹੈ ਮਾਰਕੀਟ, ਔਰ ਕੁਝ ਪਿਆਜ਼ ਵਗੈਰਾ ਰਹਿ ਰਹੇ ਤੇ ਲਿਆਣੇ। ਤੇ ਉਸ ਤੋਂ ਬਾਅਦ ਆਪਾਂ ਕਰ ਦਈਏ ਇੰਨੇ ਤਿਆਰੀ ਆਂਦਿਆਂ ਨੂੰ, ਆਲੂ ਉਲੂ ਕੱਟ ਦਈਏ, ਬਾਕੀ ਮਸਾਲਾ ਮੈਂ ਰੈਡੀ ਕਰਤਾ ਮਿਕਸੀ ਦੇ ਵਿੱਚ। ਤੇ ਹੁਣ ਆਉਂਗੇ ਇਹ, ਆਪਣਾ ਤੜਕਾ ਸ਼ੜਕਾ ਲਾ ਦੇਣਾ ਆਪਾਂ ਨੇ। ਤੇ ਫਿਲਹਾਲ ਮੈਂ ਉਹੀ ਤਿਆਰੀ ਕਰਨ ਲੱਗੀ ਵੀ ਹਾਂ ਵੀ ਚਲੋ ਇੰਨੇ ਆਉਂਗੇ, ਇੰਨੇ ਆਪਾਂ ਤੜਕਾ ਲਾ ਦਿੰਨੇ ਆ। ਤੇ ਮੰਦਰ ਥੋੜਾ ਜਿਹਾ ਲੇਟ ਚਲੇ ਜਾਉਂਗੇ ਹਨਾ, ਭੋਗ ਦੇ ਟਾਈਮ ਚਲੇ ਜਾਉਂਗੇ। ਚਲੋ ਅੱਜ ਵੀ ਵੈਸੇ ਘਰ ਹੀ ਆ ਸਾਰੇ ਜਣੇ ਹਨਾ, ਬਣਾਉਣਾ ਤਾਂ ਹੈ ਹੀ ਆ, ਕੜ੍ਹੀ ਚੌਲ ਖਾਣੇ ਆ। ਕਿਉਂਕਿ ਮੈਂ ਫਾਸਟ ਨਹੀਂ ਰੱਖਿਆ ਅੱਜ, ਅੱਗੇ ਰੱਖ ਲੈਂਦੀ ਆ ਪਰ ਐਤਕੀ ਮੇਰਾ ਮੂਡ ਨਹੀਂ ਬਣਿਆ ਹੈਗਾ ਰੱਖਣ ਦਾ। ਅੱਗੇ ਸ਼ਿਵਰਾਤਰੀ ਨੂੰ ਫਾਸਟ ਰੱਖ ਲੈਂਦੀ ਆ ਮੈਂ ਕਈ ਵਾਰ, ਪਤਾ ਨਹੀਂ ਕਿਉਂ ਅੱਜ ਮੇਰਾ ਮੂਡ ਨਹੀਂ ਥਾ। ਲੋ ਜੀ, ਕੱਟ ਲਈਏ ਆਲੂ ਆਪਾਂ ਇੰਨੇ। तो ਇੱਕ ਪਾਸੇ ਬਣ ਗਏ ਆਪਣੇ ਚੌਲ ਜੋ ਕਿ ਮੈਂ ਬਣਾਤੇ हैं, ਚਾਵਲ ਆਪਣੇ ਬਣ ਗਏ हैं ਔਰ ਧਨੀਆ ਵੀ ਸਮਾਰ ਕੇ ਰੱਖਤੇ ਆਪਾਂ ਨੇ। ਥੋੜੇ ਜਿਹੇ ਆਲੂ ਪਾਵਾਂਗੇ ਵਿੱਚ ਔਰ ਤੜਕੇ ਛੜਕੇ ਲੱਗ ਚੁੱਕੇ ਹੈ, ਬਟ ਹਲੇ ਤੱਕ ਲੱਸੀ ਨਹੀਂ ਆਈ। ਮੈਂ ਤੜਕਾ ਵੀ ਲਾਤਿਆ, ਕੱਦੇ ਗਏ ਵੇ ਭਵਜੋਤ ਕੇ ਪਾਪਾ ਲੱਸੀ ਲੈਣ, ਹਾਲੇ ਤੱਕ ਆਈ ਨਹੀਂ ਹੈਗੇ। ਨੇ ਆਪਣਾ ਮਸਾਲਾ ਵੀ ਭੁੰਨਿਆ ਗਿਆ ਵਿੱਚ। ਔਰ ਮੈਂ ਜਾਣਾ ਤਾਂ ਕੀਰਤਨ ਕੇ ਵਿੱਚ, ਉਹ ਵੀ ਰਹਿ ਗਿਆ ਹਲੇ ਤੱਕ, ਕਿਉਂਕਿ 11:45 ਹੋਣੇ ਵਾਲੇ, ਸੌਰੀ, 12:45। ਭਵਜੋਤ ਕੇ ਪਾਪਾ ਕੱਦੇ ਗਏ ਵੇ ਆ, ਲੱਸੀ ਨਹੀਂ ਹਲੇ ਤੱਕ ਲੈ ਕੇ ਆਏ ਹੈਗੇ। ਮੈਂ ਤੜਕਾ ਵੀ ਲਾ ਦਿਆ, ਚੌਲ ਵੀ ਬਣਾ ਦੇ, ਮਸਾਲਾ ਮਸੂਲਾ ਸਾਰਾ ਤਿਆਰ ਵੀ ਕਰ ਦਿਆ, ਧਨੀਆ ਵੀ ਸਮਾਰ ਦਿਆ, ਆਲੂ ਵੀ ਕੱਟ ਕੇ ਰੱਖ ਤੇ, ਤੜਕਾ ਛੜਕਾ ਲਾ ਦਿਆ। ਮੈਂ ਕਿਹਾ ਚਲੋ ਛੇਤੀ ਲਾ ਲੈਂਦੀ ਆ ਵੀ ਟਾਈਮ ਨਹੀਂ ਲੱਗਣਾ ਹੈਗਾ ਕੜ੍ਹੀ ਨੂੰ। ਹਾਲੇ ਤੱਕ ਪਹੁੰਚੇ ਹੀ ਨਹੀਂ ਹੈਗੇ ਲੈ ਕੇ, ਕੱਦੇ ਲੈਣ ਗਏ ਵੇ ਆ। ਦੇਖਦੀ ਆ ਜੇ ਤਾਂ ਟਾਈਮ ਹੋਇਆ ਫਿਰ ਤਾਂ ਜਾਊਂਗੀ, ਕਿਉਂਕਿ 1, 1:15 ਵਜੇ ਤੱਕ ਹੈ ਕੀਰਤਨ, ਉਸ ਤੋਂ ਬਾਅਦ ਤਾਂ ਬੰਦ ਹੋ ਜਾਣਾ ਹੈ। ਤੇ ਦੇਖਦੇ ਆ, ਚਲੋ ਆਰਤੀ ਕੇ ਟਾਈਮ ਚਲੇ ਜਾਵਾਂਗੇ ਹਨਾ। ਚਲੋ ਸਾਲ ਦਾ ਤਿਉਹਾਰ ਹੈ ਵੀ ਜਾਣਾ ਤਾਂ ਚਾਹੀਦਾ ਆ। ਲੋ ਜੀ, ਕੜ੍ਹੀ ਨੂੰ ਲਾਤਿਆ ਤੜਕਾ ਆਪਾਂ ਨੇ, ਚੌਲ ਬਣੇ ਵੇ ਆ ਤੇ ਗੈਸ ਕਰ ਦਿੰਨੇ ਆ ਤੇਜ਼ ਆਪਾਂ। तो मैं जा रही हूँ जी खेड़े पर। ਕੜ੍ਹੀ ਬਣ ਗਈ, ਚੌਲ ਬਣ ਗਏ, ਹੁਣ ਜਾਣ ਲੱਗੀ ਆ। ਫਟਾਫਟ ਚੁੰਨੀ ਲੈ ਲਾਂ ਆਪਣੀ। ਚਲੋ ਜੀ, ਚੱਲਦੇ ਆ ਹੁਣ ਆਪਾਂ।
साਰਿਆਂ की बना रही। ये देख, ये है हमारे गांव की नई दुल्हन है। ये बजा लो। ये कौन है? अच्छा, दीदी का पोता है यो। मैं देखा। कढ़ी का पंगा पा के बैठे सारे, कढ़ी चौल खाने लग गए, वो भाई खाने के ला गए। सारे जने कढ़ी चौल खाने। ये रुक जा। तो लो ਜੀ ਫਰੈਂਡਸ, ਖੇੜੇ ਤੋਂ ਆਪਾਂ ਆ ਗਏ ਔਰ ਭਜਨ ਭੁਜਨ ਗਾਏ ਤੇ ਜਿੰਨੇ ਵੀ ਆਪਾਂ ਨੂੰ ਆਂਦੇ ਤੇ ਆਪਾਂ ਨੇ ਗਾਤੇ, ਹਨਾ। ਤੇ ਬਾਕੀ ਮੈਂ ਬਣਾਣੀ ਹੈ ਚਾਹ ਹੁਣ, ਦੇਖਦੀ ਆ, 4:30 ਹੋ ਗਏ, ਚਾਹ ਬਣਾ ਲੈਂਦੀ ਆ ਕਿਉਂਕਿ ਜੋਤ ਚਲੀ ਗਈ ਟਿਊਸ਼ਨ ਪਾ 3:30 ਵਜੇ। ਔਰ ਅੱਜ ਬਣਾਈ ਤੀ ਅਸੀਂ ਕੜੀ ਚੌਲ, ਜੋ ਕਿ ਇਹ ਪਏ ਆ ਕੜੀ ਚੌਲ, ਕਿਉਂਕਿ ਮੈਂ ਬਣਾ ਗਈ ਤੀ, ਬਣਾ ਕੇ ਮੈਂ ਚਲੀ ਗਈ ਖੇੜੇ ਪਰ, ਉੱਥੇ ਭਜਨ ਭੁਜਨ ਗਾਏ ਆਪਾਂ ਨੇ। ਤੇ ਫਿਲਹਾਲ ਜਸਟ ਹੁਣੀ ਆਈ ਆ ਤੇ ਮੈਂ ਆਪਣੇ ਆ ਕੇ ਖਾਈ। ਸੱਚੀ ਇੰਨੀ ਭੁੱਖ ਲੱਗੀ ਵੀ ਤੀ ਨਾ ਬਹੁਤ ਜ਼ਿਆਦਾ, ਔਰ ਹੁਣ ਆ ਕੇ ਖਾਏ ਹੈ। ਤੇ ਚਲੋ ਜੀ, ਖਾ ਖੂ ਕੇ ਫਿਰ ਮੈਂ ਮਾਂਜੇ ਭਾਂਡੇ ਆ ਕੇ, ਹੁਣ ਬਣਾਵਾਂਗੀ ਚਾਹ। ਚਾਹ ਬਣਾ ਕੇ ਨਾ, ਇੱਕ ਨਾ ਕੜੀ ਪੱਤਾ ਪਿਆ ਦੇਖੋ, ਟੋਕਰੀ ਦੇ ਵਿੱਚ ਧੋ ਕੇ ਰੱਖਿਆ ਹੋਇਆ ਮੈਂ ਕੜੀ ਪੱਤਾ। ਇਹ ਸਬਜ਼ੀਆਂ ਸੁਬਜ਼ੀਆਂ ਦੇ ਵਿੱਚ ਪਾਨੀ ਹੁੰਨੀ ਆ ਮੈਂ। ਜਦ ਰੂਪ ਨੂੰ ਪੜ੍ਹਾਵਾਂਗੀ ਨਾ, ਫਿਰ ਇਹਨੂੰ ਸਾਫ਼ ਕਰਕੇ ਇੱਕ ਲਿਫਾਫੇ 'ਚ ਸਟੋਰ ਕਰ ਲਾਂਗੀ ਮੈਂ। ਜਦੋਂ ਵੀ ਆਪਾਂ ਨੇ ਸਬਜ਼ੀ ਸੁਬਜ਼ੀ ਦਾ ਤੜਕਾ ਲਾਣਾ ਨਾ, ਫਿਰ ਆਪਾਂ ਇਹ ਕੜੀ ਪੱਤੇ ਦਾ ਲਾ ਲੈਂਦੇ ਆ ਤੜਕਾ। ਤੇ ਇਸ ਕਰਕੇ ਮੈਂ ਮੰਗਵਾ ਕੇ ਧੋ ਕੇ ਰੱਖ ਲਿਆ, ਇਹ ਸਮਾਰ ਕੇ ਰੱਖਣਾ ਬਸ ਆਪਾਂ ਨੇ। ਹਲੇ ਸੁੱਕ ਜੂਗਾ ਨਾ, ਫਿਰ ਦੇਖਾਂਗੇ ਆਪਾਂ ਇਹਨੂੰ। ਮਿਰਚਾਂ ਵੀ ਗਿੱਲੀਆਂ ਪਈਆਂ ਹਲੇ ਵਿੱਚ। ਚਲੋ ਜੀ, ਆਪਾਂ ਕਰਦੇ ਆਂ ਵਲੌਗ the and. ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਹਨਾ, ਅੱਧਾ ਨਾ ਦੇਖਿਆ ਕਰੋ। ਜੇ ਤੁਸੀਂ ਫੁੱਲ ਵਾਚ ਕਰਿਆ ਕਰੋਗੇ ਤਾਂ ਹੀ ਤੁਹਾਨੂੰ ਪਤਾ ਲੱਗਿਆ ਕਰੂਗਾ ਵੀ ਵੀਡੀਓ ਦੇ ਵਿੱਚ ਹੈ ਕਿਆ ਹੈ, ਹਨਾ। ਤੇ ਅੱਜ ਮੈਂ ਫਿਲਹਾਲ ਇਹ ਵਾਲਾ ਸੂਟ ਪਾਇਆ, ਆਪਣਾ ਘਰ ਲੱਗ ਗਈ ਪਾਣ ਮੈਂ, ਕਿਉਂਕਿ ਕਿਆ ਕਰਨੇ ਆ ਰੱਖ ਰੱਖ ਕੇ, ਹਨਾ, ਕਿਆ ਪਤਾ ਕਦ ਮਰ ਜਾਣਾ। ਇਸ ਕਰਕੇ ਜਸਟ ਜੋ ਚੀਜ਼ ਹੈਗੀ ਆਪਣੀ ਯੂਜ਼ ਕਰ ਲਓ, ਪਾ ਲਿਆ ਕਰੋ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।
ਤੋ ਲੋ ਜੀ, ਇਹ ਹੈ ਬਰਵਾਲੇ ਦੀ ਵੀਡੀਓ, ਕਿਉਂਕਿ ਭਵਜੋਤ ਕੇ ਪਾਪਾ ਔਰ ਜੋਤ, ਰੂਪ ਤਿੰਨੋਂ ਜਣੇ ਨਾ ਲੱਸੀ ਲੈਣ ਗਏ ਤੇ ਮਾਰਕੀਟ, ਉੱਥੋਂ ਵੀਡੀਓ ਸ਼ੂਟ ਕਰੀ ਹੈ। ਉੱਥੇ ਚੱਲ ਰਿਹਾ ਤਾਂ ਭੰਡਾਰਾ ਕੇਲੇ ਔਰ ਦੁੱਧ ਦਾ, ਹਨਾ। ਇਹ ਖੜ ਕੇ ਪੀਣ ਲੱਗ ਗਏ ਤੇ ਮੇਰੀ ਲੱਸੀ ਹੋ ਗਈ ਲੇਟ। ਮੈਂ ਡੀਕਦੀ ਰਹੀ, ਡੀਕਦੀ ਰਹੀ। ਇਹ ਜਾਣਕਾਰ ਹੈ ਜੀ ਇਹਨਾਂ ਦੇ, ਭਵਜੋਤ ਕੇ ਪਾਪਾ ਕੇ ਜਾਣ ਪਛਾਣ ਵਾਲੇ ਆ ਸਾਰੇ। ਉਹਨਾਂ ਨੇ ਰੋਕ ਲਿਆ, ਕਹਿੰਦੇ ਵੀਰ ਭੋਗ ਖਾ ਕੇ ਜਾਓ। ਤੇ ਦੁੱਧ ਥਾ ਔਰ ਕੇਲੇ ਤੇ, ਹਨਾ, ਦੁੱਧ ਕੇਲੇ ਚੱਲ ਰਹੇ ਤੇ। ਤੇ ਇਹ ਖੜ ਕੇ ਉਰੇ ਖਾਣ ਲੱਗ ਗਏ। ਮੇਰੇ ਵਰਗੀ ਡਿੱਕੀ ਗਈ, ਡਿੱਕੀ ਗਈ। ਮੈਂ ਕਿਹਾ ਆਏ ਨਹੀਂ ਹਲੇ ਲੱਸੀ ਲੈਣ, ਮੈਂ ਕੜ੍ਹੀ ਬਣਾਣੀ ਹੈ। ਤੇ ਇਹ ਮਾਰਕੀਟ ਖੜ ਕੇ ਬਸ ਉਰੇ ਖਾਣ ਪੀਣ ਲੱਗ ਗਏ, ਜੋਤ ਤੀ, ਰੂਪ ਤੀ ਔਰ ਭਵਜੋਤ ਕੇ ਪਾਪਾ ਤੇ ਤਿੰਨੋਂ ਜਣੇ ਤੇ। ਔਰ ਭਵਜੋਤ ਕੇ ਪਾਪਾ ਚਲੋ ਕਹਿ ਰਹੇ ਚਲੋ ਵੀਡੀਓ ਕੀ ਸ਼ੂਟ, ਵੀਡੀਓ ਬਣਾ ਲਿਆਏ, ਕਹਿੰਦੇ ਤੇ ਵਿੱਚੋਂ ਚੱਲ ਵੀਡੀਓ ਪਾ ਦੀਂ ਵਲੌਗ ਦੇ ਵਿੱਚ। ਮੈਂ ਕਿਹਾ ਚਲੋ ਠੀਕ ਹੈ, ਮੈਂ ਪਾ ਦਾਂਗੀ। ਬਟ ਮੈਂ ਡਿੱਕੀ ਗਈ, ਡਿੱਕੀ ਗਈ, ਮੈਂ ਵੀ ਅੱਜ ਲੇਟ ਹੋ ਗਈ, ਮੈਂ ਮੰਦਰ ਜਾਣਾ ਤਾਂ ਫਿਰ ਇਸ ਕਰਕੇ ਲੇਟ ਹੋ ਗਈ। ਤੇ ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਮਾਰਕੀਟ ਬਿਲਕੁਲ ਨੇੜੇ ਹੈ ਜੀ ਸਾਡੇ। ਬਾਏ ਜੀ, ਟੇਕ ਕੇਅਰ ਫਿਰ।